ਦਾ ਮਕਸਦ ਨਹੀਂ ਇਸ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਮਕਸਦ ਹੈ ਕਿ ਪਿਛਲੇ 3-4 ਦਿਨਾਂ ਤੋਂ ਬਿਨਾਂ ਪਰਮਿਟ ਦੇ ਚੱਲਦੇ ਹੋਏ ਇੰਨੇ ਭਾਰੀ ਭਾਰੀ ਟਰੱਕ ਜੋ ਮਿੱਟੀ ਦਾ ਲੋਡ ਲਿਆਉਂਦੇ ਨੇ, ਇਹਨਾਂ ਟਰੱਕਾਂ ਦੇ ਕੋਲ ਜਿਹੜਾ ਕਿਸੇ ਪ੍ਰਕਾਰ ਦਾ ਕੋਈ ਪਰਮਿਟ ਮੌਜੂਦ ਨਹੀਂ ਹੈਗਾ, ਜਿਨ੍ਹਾਂ ਨੇ ਇਸ ਸੜਕ ਦੀ ਅਜਿਹੀ ਹਾਲਤ ਕਰਤੀ ਕਿ ਧੁਰ ਤੱਕ ਤਕਰੀਬਨ ਇਹ 20-25 ਕਿਲੋਮੀਟਰ ਦੀ ਸੜਕ ਹੈ ਜਿਹੜੀ ਲੋਕਾਂ ਨੂੰ ਖਨੌਰੀ ਅਤੇ ਟੋਹਾਣਾ ਸ਼ਹਿਰ ਦੇ ਨਾਲ ਜੋੜਦੀ ਹੈ। ਤੁਸੀਂ ਤਸਵੀਰਾਂ ਦੇਖ ਲਓ ਕਿ ਕਿੰਨਾ ਜ਼ਿਆਦਾ ਜਿਹੜਾ ਲੋਡਿੰਗ ਟਰੱਕ ਚੱਲਦਾ ਪਿਆ ਹੈਗਾ ਤੇ ਹਾਲਾਤ ਇਹ ਹੋਏ ਪਏ ਨੇ ਕਿ ਦਿਨ ਰਾਤ ਇਹ ਟਰੱਕ ਚੱਲਦੇ ਨੇ ਤੇ ਰੋਡ ਦਾ ਬੁਰਾ ਹਾਲ ਕੀਤਾ ਪਿਆ ਹੈਗਾ। ਪਰ ਜਦੋਂ ਇਸ ਮਾਮਲੇ ਦੇ ਵਿੱਚ ਹਲਕਾ ਲਹਿਰਾ ਗਾਗਾ ਦੇ ਵਿਧਾਇਕ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਕਿ ਰੋਡ ਕਦੋਂ ਬਣੂਗਾ ਜੀ, ਤਾਂ ਉਹ ਕਹਿੰਦੇ ਨੇ ਕਿ ਕੇਂਦਰ ਸਰਕਾਰ ਨੇ ਜਿਹੜਾ ਫੰਡ ਰੋਕਿਆ ਹੋਇਆ ਹੈਗਾ, ਜਿੰਨਾ ਚਿਰ ਉਹ ਫੰਡ ਨਹੀਂ ਮਿਲਦਾ ਉਨਾ ਚਿਰ ਇਹ ਸੜਕ ਬਣਨੀ ਨਹੀਂ। ਪਰ ਬਿਨਾਂ ਪਰਮਿਟ ਤੋਂ ਚੱਲਦੇ ਹੋਏ ਟਰੱਕਾਂ ਨੂੰ ਪ੍ਰਸ਼ਾਸਨ ਦੇ ਵੱਲੋਂ ਕਿਸੇ ਤਰੀਕੇ ਦੇ ਨਾਲ ਕੋਈ ਜਿਹੜਾ ਨੱਥ ਨਹੀਂ ਪਾਈ ਜਾ ਰਹੀ ਹੈਗੀ। ਜੇ ਇਸ ਸੰਬੰਧ ਮਾਮਲੇ ਦੇ ਵਿੱਚ ਸਵੇਰੇ ਟਰੱਕਾਂ ਵਾਲਿਆਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ 100 ਅਫਸਰਾਂ ਦੇ ਨਾਮ ਗਿਣਵਾ ਤੇ ਇੱਥੋਂ ਤੱਕ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਬਹਿੰਦੇ ਉਹਨਾਂ ਦੇ ਰਿਸ਼ਤੇਦਾਰਾਂ ਤੱਕ ਦੇ ਨਾਂ ਲੈਤੇ ਕਿ ਸਾਡੇ ਰਿਸ਼ਤੇਦਾਰ ਇੱਥੇ ਇੱਥੇ ਤੱਕ ਬਹਿੰਦੇ ਨੇ, ਜੇ ਕਹੋ ਤਾਂ ਗੱਲ ਕਰਾ ਦਿੰਦੇ ਆਂਗੇ। ਤੁਸੀਂ ਇਹ ਦੇਖੋ ਕਿ ਕਿਹੋ ਜਿਹੇ ਤਰੀਕੇ ਦੇ ਨਾਲ ਜਿਹੜਾ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਨੇ ਤੇ ਇਹ ਹਾਲ ਹੋਏ ਪਏ ਨੇ ਨਾ ਸੜਕਾਂ ਦੇ। ਸੋ ਉਮੀਦ ਕਰਦੇ ਹਾਂ ਵੀ ਤੁਸੀਂ ਵੀਡੀਓ ਸ਼ੇਅਰ ਕਰੋਗੇ ਤਾਂ ਜੋ ਪ੍ਰਸ਼ਾਸਨ ਜਲਦੀ ਤੋਂ ਜਲਦੀ ਇਸ ਮਾਮਲੇ ਦੇ ਉੱਪਰ ਕੋਈ ਨਾ ਕੋਈ ਕਾਰਵਾਈ ਜਿਹੜੀ ਜ਼ਰੂਰ ਕਰੇ।